ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਦਬੁਰਜੀ। ਸੋ ਅੱਜ ਅਸੀਂ ਪਹੁੰਚੇ ਹਾਂ ਇੱਕ ਲੋੜਵੰਦ ਪਰਿਵਾਰ ਦੇ ਘਰ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਇੱਕ ਵਾਰੀ ਜਿਹੜੀਆਂ ਨੇ ਕਮਰਿਆਂ ਦੀ ਵੀ ਤਸਵੀਰਾਂ ਜਿਹੜੀਆਂ ਨੇ ਵਿਖਾ ਦਿੱਤੀ ਜਾਣ। ਸੋ ਕਮਰਿਆਂ ਦੀ ਹਾਲਤ ਵੀ ਕੁਝ ਖਾਸੀ ਵਧੀਆ ਨਹੀਂ ਹੈ। ਸੋ ਕਮਰਿਆਂ ਦੇ ਵੀ ਜਿਹੜੇ ਨੇ ਕਾਨੇ ਵਾਲੀ ਛੱਤ ਬਾਲੇ ਪਏ ਨੇ। ਸੋ ਬਾਰਿਸ਼ ਦੇ ਦਿਨਾਂ ਦੇ ਵਿੱਚ ਇਹ ਵੀ ਮ- ਮਤਲਬ ਪਰਿਵਾਰਕ ਮੈਂਬਰਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਦੱਸਦੇ ਵੀ ਕਾਫੀ ਦਿੱਕਤਾਂ ਦਾ ਜਿਹੜਾ ਇਹਨਾਂ ਨੂੰ ਇਸ ਪਰਿਵਾਰ ਨੂੰ ਸਾਹਮਣਾ ਕਰਨਾ ਪੈਂਦਾ ਹੈ। ਸੋ ਘਰ ਦੇ ਵਿੱਚ ਕੋਈ ਲੈਟਰਿੰਗ ਨਾ ਤਾਂ ਕੋਈ ਲੈਟਰਿੰਗ ਬਾਥਰੂਮ ਹੈ ਤੇ ਨਾ ਹੀ ਕੋਈ ਪਾਣੀ ਦਾ ਜਿਹੜਾ ਕੋਈ ਖਾਸਾ ਕੋਈ ਪ੍ਰਬੰਧ ਹੈ। ਸੋ ਸਾਰੀ ਗੱਲਬਾਤ ਜਿਹੜੀ ਆ ਆਪਾਂ ਘਰ ਦੇ ਜਿਹੜਾ ਮੁਖੀ ਜਿਹੜਾ ਸਦੱਸਿਆ ਉਸ ਦੇ ਨਾਲ ਕਰਦੇ ਹਾਂ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਜੋ ਘਰ ਦੇ ਮੁਖੀ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਭਾਜੀ ਆਪਣਾ ਨਾਮ?
ਜੋਬਨ।
ਤੇ ਭਾਜੀ ਸ਼ੁਰੂ ਤੋਂ ਹੈਂਡੀਕੈਪ ਹੀ ਕਿ ਜਾਂ ਮਤਲਬ ਕਿ ਕਿ ਮਤਲਬ ਸਾਰੀ ਦੱਸੋ ਵੀ ਇਹ ਫਿਰ ਕਿਵੇਂ ਮਤਲਬ ਜਿਹੜੀ
ਨਹੀਂ ਵੀਰ ਜੀ।
ਜਿਸ ਤਰ੍ਹਾਂ ਹੋਈ ਹੈ ਦੱਸ।
ਲੱਤ ਲ- ਲੱਤ ਜਿਹੜੀ ਕਿਉਂ
ਫੋੜਾ ਹੋਇਆ ਸੀ ਤੇ ਚੀਰਾ ਦਵਾਇਆ ਸੀ।
ਹਾਂਜੀ।
ਹਾਂਜੀ, ਤੇ ਉਹਦੇ ਨਾਲ ਕੈਂਸਰ ਬਣ ਗਿਆ।
ਉਹ ਮਤਲਬ ਪਹਿਲਾਂ ਮਤਲਬ ਕੀ ਕਰਦੇ ਕੰਮ ਕਰ
ਪਹਿਲਾਂ ਠੀਕ ਸੀ, ਪਹਿਲਾਂ ਦਿਹਾੜੀ ਦਿਹੂੜੀ ਕਰਦੇ।
ਲੇਬਰ ਕਰ ਲੇਬਰ ਕਰਦੇ।
ਸੇਵਾ ਕਰਦੇ?
ਹਾਂਜੀ।
ਠੀਕ ਹੈ। ਤੇ ਉਹ ਮਤਲਬ ਕਿੰਨਾ ਚਿਰ ਕਿੰਨਾ ਕਿੰਨਾ ਟਾਈਮ ਪਹਿਲਾਂ ਮਤਲਬ ਇਹ ਹੋਇਆ, ਕਿੰਨਾ ਚਿਰ ਹੋ ਗਿਆ, ਕਿੰਨਾ ਸਾਲ?
ਦੋ ਢਾਈ ਸਾਲ ਹੋ ਗਏ ਨੇ।
ਦੋ ਢਾਈ ਸਾਲ ਹੋ ਗਏ।
ਹਾਂਜੀ।
ਤੇ ਕਿਵੇਂ ਮਤਲਬ ਉਹ ਤੋਂ ਬਾਅਦ ਫਿਰ ਘਰ ਦਾ ਸਰਕਲ ਕਿਵੇਂ ਚੱਲਦਾ?
ਤੰਗੀ ਨਾਲ ਚੱਲਦਾ ਜੀ।
ਮਤਲਬ ਉਹ ਕੋਈ ਮਤਲਬ ਬਾਹਰੋਂ ਜਿਹੜੀ ਪੈਸੇ ਧੇਲੇ ਜਾਂ ਕੋਈ ਰੁਜ਼ਗਾਰ ਦੀ ਕੋਈ ਨਾਲ ਨਹੀਂ?
ਹਾਂਜੀ। ਨਹੀਂ।
ਕਿਉਂਕਿ ਅੱਜ ਕੱਲ੍ਹ ਤਾਂ ਜਿਹੜਾ ਮਤਲਬ ਕੋਈ ਇਹ ਦੂਜਾ ਬੰਦਾ ਸਿਵਲ ਬੰਦਾ ਹੋਵੇ ਤਾਂ ਉਸ ਨੂੰ ਵੀ ਜਿਹੜਾ ਵਾ ਮਤਲਬ ਕੰਮ ਕਾਰ ਤੇ ਕਰਨਾ ਹੋਵੇ ਤਾਂ ਬੜਾ ਮਤਲਬ ਕੁਝ ਦੇਖ ਕੇ ਕਰਦੇ ਨੇ। ਤੇ ਤੁਸੀਂ ਤਾਂ ਮੇਰੇ ਖਿਆਲ ਨਾਲ ਫਿਰ ਵੀ ਹੈਂਡੀਕੈਪ ਤੇ ਬੰਦਾ ਹੀ ਉਹ ਕਰਦਾ ਕੰਮ ਤੇ।
ਹਾਂਜੀ। ਹਾਂਜੀ।
ਤੇ ਮਤਲਬ ਪਾਣੀ ਦਾ ਵੀ ਘਰ ਕੋਈ ਸਰਕਲ ਹੈ ਨਹੀਂ, ਲੈਟਰਿਨ ਬਾਥਰੂਮ ਹੈ ਨਹੀਂ ਹੈ, ਤੇ ਮਤਲਬ ਕੋਈ ਇੰਨੀਆਂ ਮਤਲਬ ਸੰਸਥਾ ਨੇ ਜਾਂ ਤੁਹਾਡਾ ਹੈਂਡੀਕੈਪ ਕੋਟਾ ਵਾ, ਕਦੀ ਮਤਲਬ ਕਿਸੇ ਨੇ ਇਹ ਕੀਤਾ ਮਤਲਬ ਇਸ ਚੀਜ਼ ਨੂੰ ਅਪਰੋਚ ਨਹੀਂ ਕੀਤਾ?
ਹਾਂਜੀ। ਨਹੀਂ ਕੀਤਾ, ਨਹੀਂ ਕੀਤਾ।
ਕੋਈ ਪੈਨਸ਼ਨ ਵਗੈਰਾ ਲੱਗੀ?
ਪੈਨਸ਼ਨ ਲੱਗੀ।
ਕਿੰਨੀ ਪੈਨਸ਼ਨ ਲੱਗੀ?
ਪੰਦਰਾਂ ਸੌ।
ਪੰਦਰਾਂ ਸੌ ਰੁਪਈਆ ਜਿਹੜਾ ਫਿਰ ਘਰ ਦਾ ਗੁਜ਼ਾਰਾ ਚੱਲ ਜਾਂਦਾ?
ਹਾਂਜੀ। ਨਹੀਂ, ਮੁਸ਼ਕਿਲ ਚੱਲ ਰਿਹਾ।
ਅੱਗੇ ਚੱਲਦਾ।
ਹਾਂਜੀ।
ਹੋਰ ਪਰਿਵਾਰ ਚ ਕੌਣ ਕੌਣ ਹੈ?
ਹੋਰ ਮਾਤਾ ਜੀ ਤੇ ਦੋ ਤਿੰਨ
ਹਾਂਜੀ।
ਮਾਤਾ ਵੀ ਵੱਖ ਬਾਰੇ ਚੋਂ।
ਗੁੜ ਤਿੰਨ ਗੁੜੀਆ, ਉਹ ਛੋਟ ਵੱਡੇ ਭਰਾ ਦੀਆਂ।
ਉਹ
ਹਾਂਜੀ।
ਉਹਦੀ ਵੀ ਡੈਥ ਹੋ ਗਈ।
ਠੀਕ ਹੈ। ਉਹ ਸਾਰਾ ਪਰਿਵਾਰ ਪਤਾ ਉਹ ਫਿਰ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਤੁਹਾਡੇ ਤੇ?
ਉਹਦੀ ਵੀ ਡੈਥ ਹੋ ਗਈ। ਹਾਂਜੀ।
ਠੀਕ ਤਾਂ ਤੁਹਾਡੀ ਜਿਹੜੀ ਤੁਹਾਡੀ ਵਾਈਫ ਹੈ ਜਿਹੜੀ ਨਾਲ ਦੀ, ਉਹ ਕੀ ਕਰਦੇ?
ਉਹ ਵੀ ਕੰਮ ਕਾਰ ਕਰਦੀ, ਮਾਤਾ ਵੀ ਕਰਦੀ।
ਉਹ ਕਿ- ਕਾਹਦਾ ਕੰਮ ਕਾਰ ਕਰਦੇ?
ਲੈ ਅ ਲੋਕਾਂ ਦੇ ਘਰਾਂ 'ਚ।
ਘਰਾਂ 'ਚ?
ਹਾਂਜੀ।
ਉਹ ਫਿਰ ਘਰਾਂ 'ਚ ਕੰਮ ਕਰਨਾ ਜਾਂ ਉਹ ਫਿਰ ਉਹਨਾਂ ਦੇ ਸਿਰ ਤੇ ਜਿਹੜਾ ਥੋੜ੍ਹਾ ਬਹੁਤਾ ਘਰ ਦਾ ਤੇ ਜਾਂ ਤੁਹਾਡੀ ਥੋੜ੍ਹੀ ਬਹੁਤੀ ਪੈਨਸ਼ਨ ਨਾਲ ਫਿਰ ਮਾੜਾ ਮੋਟਾ ਸਰਕਲ ਚੱਲਦਾ?
ਹਾਂ ਹਾਂਜੀ।
ਜਿਹੜੀਆਂ ਸ- ਇੰਨੀਆਂ ਐਨ ਆਰ ਆਈ ਨੇ ਜਾਂ ਜਿਹੜੀਆਂ ਸੰਸਥਾ ਨੇ, ਜਿਹੜੀਆਂ ਜੋ ਵੀ ਮਤਲਬ ਕਰਨ ਡੀਆਂ ਕੰਮ, ਤੁਹਾਡੇ ਵਰਗੇ ਕਾਰਜਕਾਰ ਬੰਦੇ ਜਿਹੜੇ ਦੇਖਦੀਆਂ ਨੇ, ਉਹਨਾਂ ਦਾ ਕੀ ਮਦਦ ਦੀ ਗੁਹਾਰ ਲਾਉਂਦੇ ਨੇ, ਕੀ ਹੋਣਾ ਚਾਹੀਦਾ?
ਹਾਂਜੀ। ਹਾਂਜੀ। ਇੱਕ ਤਾਂ ਚਾਹੀਦਾ ਜੀ ਕਮਰਿਆਂ ਦਾ।
ਕਮਰਾ ਦਾ ਹੋਣਾ ਚਾਹੀਦਾ।
ਹਾਂਜੀ, ਤੇ ਇੱਕ ਪਾਣੀ ਦਾ।
ਪਾਣੀ ਦਾ ਸਰਕਲ ਵੀ ਗਾਂਹ ਮਤਲਬ ਹੁੰਦਾ, ਸਰਦੀਆਂ ਨੇ ਚਲੋ ਥੋੜ੍ਹੀ ਮਤਲਬ ਹੁੰਦਾ ਵਾ, ਤੇ ਕਿਵੇਂ ਫਿਰ ਪਾਣੀ ਕਿੱਥੋਂ ਬਾਹਰੋਂ ਸਾਰਾ ਬਾਹਰੋਂ ਹੁੰਦਾ ਇੱਥੇ?
ਹਾਂਜੀ। ਪਾਣੀ ਹਾਂਜੀ ਬਾਹਰੋਂ ਲਈਦਾ।
ਬਾਹਰੋਂ ਲਈਦਾ।
ਹਾਂਜੀ।
ਉਹ ਫਿਰ ਤੁ- ਕਰਦੇ ਟੋ ਟੋਟਾ ਤੇ ਕਰਦੇ ਆ।
ਹਾਂਜੀ।
ਮਤਲਬ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ।
ਹਾਂਜੀ।
ਠੀਕ। ਸੋ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀਆਂ ਸੰਸਥਾ ਨੇ, ਮਤਲਬ ਜੇ ਇਹਨਾਂ ਕਿਸੇ ਨੇ ਐਨ ਆਰ ਆਈ ਵੀਰ ਨੇ ਜਾਂ ਅਪਰੋਚ ਕਰਨੀ ਹੋਵੇ ਤੇ ਕਿੱਥੇ ਮਤਲਬ ਕਰ ਸਕਦਾ, ਮਤਲਬ ਇਹ ਕਿਹੜਾ ਜ਼ਿਲ੍ਹਾ ਪੈਂਦਾ ਤੇ ਕਿਹੜਾ ਪਿੰਡ ਪੈਂਦਾ?
ਹਾਂਜੀ। ਹਾਂਜੀ। ਜ਼ਿਲ੍ਹਾ ਗੁਰਦਾਸਪੁਰ, ਪਿੰਡ ਡਾਕਖਾਨਾ ਫਤਿਹਪੁਰ, ਦਬੁਰਜੀ।
ਜ਼ਿਲ੍ਹਾ ਗੁਰਦਾਸਪੁਰ। ਇਹ ਪਿੰਡ ਕਿਹੜਾ ਪੈਂਦਾ? ਦਬੁਰਜੀ ਪਿੰਡ। ਕੋਈ ਕਨੈਕਟ ਨੰਬਰ, ਕੋਈ ਮੋਬਾਈਲ ਨੰਬਰ ਯਾਦ ਹੈ?
ਹਾਂਜੀ।
ਦੱਸੋ ਮਾੜਾ ਜਿਹਾ ਮੋਬਾਈਲ ਨੰਬਰ।
ਨੜਿਨਵੇਂ ਪੰਦਰਾਂ ਨੌ
ਹਾਂਜੀ। ਹਾਂਜੀ। ਹਾਂਜੀ।
ਇਕਤਾਲੀ
ਚਾਲੀ।
ਸੱਤ ਸੌ।
ਉਹ ਇਹ ਸਨ ਜਿਨ੍ਹਾਂ ਨੇ ਮਤਲਬ ਵਿੱਚ ਕੁਝ ਹੋਰ ਸਾਡੇ ਨਾਲ ਪਿੰਡ ਦੇ ਮੌਜੂਦ ਨੇ ਲੋਕ, ਉਹਨਾਂ ਨਾਲ ਵੀ ਗੱਲਬਾਤ ਕਰ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਭਾਜੀ।
ਕੀ ਭਾਜੀ ਆਪਣਾ ਨਾਮ?
ਮੇਰਾ ਨਾਂ ਕਸ਼ਮੀਰੀ ਲਾਲ ਆ ਤੇ ਮੈਂ ਇਹਦਾ ਚਾਚਾ ਜੋ।
ਹਾਂਜੀ।
ਤੇ ਵਿਚਾਰੇ ਨੂੰ ਤੰਗੀ ਤੇ ਤੁਹਾਨੂੰ ਪਤਾ ਹੀ ਹੈ ਵਾ, ਲੱਤੋਂ ਉਹੋ ਜਿਹਾ ਕੁੜੀ ਵਿਚਾਰੀ ਆ ਦਿਹਾੜੀ ਕਰਦੀ ਹੈ, ਕੰਮ ਲੋਕਾਂ ਦਾ ਕਰਨ ਜਾ ਕੇ ਤੇ ਵਿਚਾਰੀ ਲੂਹਾ ਪਾਲਾ ਕਰਕੇ ਤੇ ਇਹਨਾਂ ਰੋਟੀ ਖਵਾਲਦੀ ਹੈ ਜੀਆਂ ਨੂੰ। ਦੋ ਗੁੱਡੀਆਂ ਐ, ਇੱਕ ਕਾਕਾ ਜੋ, ਤੇ ਪਾਣੀ ਦੀ ਵੀ ਤੰਗੀ ਆ ਵਿਚਾਰੇ ਨੂੰ, ਤੇ ਫਲਾਸ ਵੀ ਫਲੱਸ ਵੀ ਹੈ ਨਹੀਂ, ਤੇ ਵਿਚਾਰੇ ਨੂੰ ਕੋਈ ਕਮਰੇ ਦੀ ਵੀ ਵੇਖ ਲਈ ਹਾਲਤ ਤੁਸੀਂ ਸਾਹਿਬ ਜੀ।
ਹੁਣ ਇੰਨੀਆਂ ਜਿੱਦਾਂ ਸੰਸਥਾ ਨੇ ਜਾਂ ਇਹਨਾਂ ਦਾ ਹੈਂਡੀਕੈਪ ਕੋਟਾ ਬਣਿਆ ਵਾ, ਤੇ ਕਦੀ ਮਤਲਬ ਇਹ ਕੋਈ ਮਦਦ ਨਹੀਂ ਕੀਤੀ?
ਕੋਈ ਨਹੀਂ ਆਇਆ ਜੀ।
ਇੰਨੀਆਂ ਸਰਕਾਰਾਂ ਨੂੰ ਗਰਾਂਟਾਂ ਦਾ ਮਤਲਬ ਕੀਤਾ ਜਾਂਦਾ ਦਾਅਵਾ ਕਰਦੇ ਪੱਕੇ ਕੋਠਿਆਂ ਦਾ, ਤੇ ਕੋਈ ਨਹੀਂ?
ਕੋਈ ਨਹੀਂ ਆਇਆ। ਕੋਈ ਨਹੀਂ ਜੀ।
ਕਿਸੇ ਵਿਧਾਇਕ ਨੇ, ਕਿਸੇ ਮੰਤਰੀ ਨੇ ਇੱਧਰ ਨੂੰ ਕੋਈ ਅਪਰੋਚ ਨਹੀਂ ਕੀਤੀ?
ਕੋਈ ਮੰਤਰੀ ਨਹੀਂ ਆਇਆ।
ਪਿੰਡ ਵਾਲਿਆਂ ਨੂੰ ਥੋੜ੍ਹੀ ਬਹੁਤੀ ਜਿੱਦਾਂ ਕੋਈ ਮਦਦ ਕ- ਕਰਦੇ, ਕੋਈ ਹੁੰਦੀ ਮਦਦ?
ਪਿੰਡ ਵਾਲੇ ਵਿਚਾਰੇ ਕੋਈ ਦੇ ਦਿੰਦੇ ਨੇ ਕਦੀ ਕਤਾਈ ਥੋੜਾ ਬਹੁਤਾ।
ਕੋਈ ਰਿਸ਼ਤੇਦਾਰਾਂ ਨੂੰ ਜਾ ਕੇ ਥੋੜ੍ਹਾ ਬਹੁਤਾ ਹੁੰਦਾ?
ਕੋਈ ਰਿਸ਼ਤੇਦਾਰਾਂ ਵਿਚਾਰਿਆਂ ਕੀ ਕਰਨਾ, ਰਿਸ਼ਤੇਦਾਰ ਤੇ ਉਹੋ ਜਿਹੇ ਵਿਚਾਰੇ ਗਰੀਬ ਹੀ ਨੇ ਸਹੁਰੇ ਜਿਹੜੇ ਨੇ।
ਮਤਲਬ ਜਿਵੇਂ ਦੱਸਣ ਦੇ ਨੇ ਵੀ ਪੰਦਰਾਂ ਸੌ ਰੁਪਈਆ ਇਹਨਾਂ ਦੀ ਪੈਨਸ਼ਨ ਆ, ਤੇ ਬਾਕੀ ਜਿਹੜਾ ਥੋੜ੍ਹਾ ਬਹੁਤਾ ਇਹਨਾਂ ਦੀ ਜਿਹੜੇ ਘਰ ਦੀ ਵਾਈਫ ਹੈ ਨਾਲ ਦੀ ਕੰਮ ਕਰਦੀ, ਤੇ ਉਹਦੇ ਨਾਲ ਫਿਰ ਸਰਕਲ ਕਿੱਥੇ ਜਾਂਦਾ?
ਉਹਦੇ ਨਾਲ ਹੀ ਸਰਦਾ ਜੋ ਇਹਦੇ ਵਿਚਾਰੀ।
ਤੇ ਕੁਝ ਹੋਰ ਗੁ- ਗੁੱਡੀਆਂ ਵੀ ਦੱਸਦੇ, ਮੇਰੇ ਖਿਆਲ ਕਿੰਨੀਆਂ ਗੁੱਡੀਆਂ ਨੇ?
ਗੁੱਡੀਆਂ ਦੋ ਜੋ, ਨਿੱਕੀਆਂ ਨਿੱਕੀਆਂ ਨੇ, ਛੋਟੀਆਂ ਗੁੱਡੀਆਂ ਨੇ।
ਬੱਚੇ ਛੋਟੇ ਛੋਟੇ। ਮੇਰੇ ਖਿਆਲ ਨਾਲ ਪਹਿਲਾਂ ਵੀ ਇੱਕ ਬ੍ਰਦਰ ਹੀ ਜਿਹੜਾ ਮਤਲਬ ਉਹਦੀ ਵੀ ਐਕਸਪਾਇਰ ਆ
ਤੇ ਵੱਡਾ ਦੀ ਜਿਹੜਾ ਸੀ ਉਹਦੀ ਡੈੱਥ ਹੋਈ ਸੀ।
ਜਾਂ ਤੇ ਉਹ ਵੀ ਜ਼ਿੰਮੇਵਾਰੀ ਜਿਹੜੀ ਲੱਗ।
ਉਹਦੀ ਵੀ ਜ਼ਿੰਮੇਵਾਰੀ, ਤਿੰਨ ਗੁੱਡੀਆਂ ਨੇ ਉਹਦੀਆਂ, ਤੇ ਆਪ ਹੀ ਛੱਡ ਕੇ ਚਲ ਗਈ ਸੀ, ਤੇ ਇਹ ਵਿਚਾਰਾ ਇਹਨੇ ਹੀ ਸਾਂਭਦਾ ਸੂੰਭਦਾ ਰਿਹਾ ਹੈ। ਤੇ ਮਾਂ ਵੀ ਵਿਚਾਰੀ ਕੰਮ ਕਰ ਆਉਂਦੀ ਆ ਤੇ ਲੈ ਆਉਂਦੀ ਆ ਕੁਛ, ਤੇ ਲੂਣ ਤੇਲ ਤੁਰਿਆ ਰਹਿੰਦਾ ਜੀ ਉਹਨਾਂ ਦਾ।
ਮਤਲਬ ਜਿਹੜੀਆਂ ਸੰਸਥਾ ਨੇ, ਐਨ ਆਰ ਆਈ ਵੀਰ ਨੇ ਜਾਂ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ, ਜਿਹੜੀਆਂ ਮਤਲਬ ਇੱਦਾਂ ਦੇ ਮਦਦਗਾਰ ਪਰਿਵਾਰਾਂ ਲਈ ਲਾਹੇਵੰਦ ਸਾਬਤ ਹੁੰਦੀਆਂ ਨੇ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀਆਂ ਉਹਨਾਂ ਕਿਸੇ ਨੇ ਮਦਦ ਕਰਨੀ ਹੋਵੇ ਤੇ ਕਿਹੜਾ ਪਿੰਡ ਪੈਂਦਾ ਵਾ ਤੇ ਕਿ ਕਿ- ਕਿਹੜੇ ਜ਼ਿਲ੍ਹੇ 'ਚ ਹੈ, ਸਾਰਾ ਐਡਰੈਸ ਦਿਓ ਪ੍ਰੋਪਰ।
ਗੁਰਦਾਸਪੁਰ ਜ਼ਿਲ੍ਹਾ ਜੋ, ਡਾਕਖਾਨਾ ਫਤਿਹਪੁਰ, ਤੇ ਤਹਿਸੀਲ ਬਟਾਲਾ।
ਹਾਂਜੀ।
ਡੇਰਾ।
ਨਹੀਂ, ਪਹਿਲਾਂ ਬਟਾਲਾ ਹੁੰਦੀ ਸੀ, ਹੁਣ ਆ ਗਈ ਹੋਣੀ ਆ। ਤੇ ਡਾਕਖਾਨਾ ਫਤੂਪੁਰ ਤੇ ਡੇਢ ਫਤੂਪੁਰ।
ਮਤਲਬ ਕਸਬਾ ਕਲਾਨੌਰ ਦੇ ਲਾਗੇ ਜਿਹੜਾ ਪਿੰਡ ਹੈ ਦਬੁਰਜੀ ਪੈਂਦਾ।
ਗੁੱਜਰਾਂ ਦੀ ਦਬੁਰਜੀ ਵੱਜਦੀ ਜੋ।
ਗੁੱਜਰਾਂ ਦਬੁਰਜੀ ਕਿ ਦਬੁਰਜੀ ਹੈ?
ਦਬੁਰਜੀ ਗੁੱਜਰਾਂ ਦੀ ਵੱਜਦੀ।
ਗੁੱਜਰਾਂ ਦਬੁਰਜੀ।
ਕਿਉਂ ਭਾਜੀ, ਗੁੱਜਰੀਆਂ ਦਬੁਰਜੀਆਂ ਬੜੀਆਂ ਨੇ ਤੇ ਇਹ ਗੁੱਜਰਾਂ ਦੀ ਦਬੁਰਜੀ ਵੱਜਦੀ ਆ ਕਲਾਨੌਰ ਲਾਗੇ।
ਠੀਕ ਹੈ। ਕੀ ਮਤਲਬ ਜਿਹੜਾ ਵਾ ਸਭ ਤੋਂ ਮਤਲਬ ਕਿਹੜਾ ਕਿਹੜਾ ਕੰਮ ਹੋਣਾ ਚਾਹੀਦਾ?
ਤੇ
ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਜਾਂ ਕਮਰਿਆਂ ਦਾ ਹੋਣਾ ਚਾਹੀਦਾ? ਜੇ ਕਿ ਦਾਨੀ ਸੱਜਣ ਦੇ ਕਿਤੇ ਮਨ ਦੇ ਵਿੱਚ ਮਿਹਰ ਪੈਂਦੀ ਹੈ ਤਾਂ ਕੀ ਹੋਣਾ ਚਾਹੀਦਾ?
ਇਹਦਾ ਵਿਚਾਰੇ ਦਾ ਕਮਰਾ ਪੈ ਜੇ ਤੇ ਪਾਣੀ ਦਾ ਹੱਲ ਕਿਤੇ ਮਾੜਾ ਮੋਟਾ ਵਿਚਾਰੇ ਦਾ ਹੋ ਜੇ। ਅਸੀਂ ਤੇ ਇਹੋ ਹੀ ਸੁੱਖ ਨਾਲ ਵੀ ਪੁੱਤ ਨੂੰ ਕਿਤੇ ਮਾੜਾ ਮੋਟਾ ਆਸਰਾ ਮਿਲ ਜੇ,
ਮਤਲਬ ਰੁਜ਼ਗਾਰ ਦਾ ਵੀ ਥੋੜ੍ਹਾ ਬਹੁਤ ਹੋ ਜਾਵੇ,
ਜੁਗਾੜ ਵੀ ਕੋਈ ਮਾੜਾ ਮੋਟਾ ਮਿਲ ਜੇ, ਬਹਿ ਕੇ ਕੰਮ ਕਰ ਲੇ ਵਿਚਾਰਾ।
ਮਤਲਬ ਬਹਿ ਕੇ ਜਿਹੜਾ ਕੰਮ ਕਰ ਸਕਦਾ।
ਲੱਤੋਂ ਤੇ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਦਾ ਹੈ ਵਾ, ਤੇ ਇਹਨੂੰ ਗੁਜ਼ਾਰ ਥੋੜਾ ਬਹੁਤਾ ਕੋਈ ਮਿਲਣਾ ਚਾਹੀਦਾ।
ਸੋ ਇਹ ਸਨ ਪਰਿਵਾਰਕ ਮੈਂਬਰ ਜਿਨ੍ਹਾਂ ਦੇ ਵੱਲੋਂ ਸਾਰੀ ਗੱਲਬਾਤ ਦੱਸੀ ਗਈ। ਇੱਕ ਤਾਂ ਇਹਨਾਂ ਦਾ ਮਤਲਬ ਪਾਣੀ ਦਾ ਵੀ ਕਹਿੰਦੇ ਨੇ ਵੀ ਥੋੜ੍ਹਾ ਬਹੁਤਾ ਜਿਹੜਾ ਸਰਕਲ ਹੋ ਜਾਣਾ ਚਾਹੀਦਾ ਵਾ, ਤੇ ਕੋਈ ਲੈਟਰਿੰਗ ਬਾਥਰੂਮ ਦਾ ਵੀ ਜਿਹੜਾ ਕੋਈ ਖਾਸਾ ਪ੍ਰਬੰਧ ਨਹੀਂ ਆ। ਤੇ ਜੇ ਕਿ ਦਾਨੀ ਸੱਜਣ ਤੇ ਜਾਂ ਐਨ ਆਰ I ਦੇ ਮਨ ਦੇ ਵਿੱਚ ਮਿਹਰ ਪੈਂਦੀ ਆ ਤਾਂ ਕਿਤੇ ਮਤਲਬ ਥੋੜ੍ਹਾ ਬਹੁਤਾ ਰੁਜ਼ਗਾਰ ਦਾ ਜਿਹੜਾ ਸਾਧਨ ਕਰਾ ਮੁਹੱਈਆ ਕਰਾਇਆ ਜਾਏ, ਤਾਂ ਜੋ ਕਿ ਬਹਿ ਕੇ ਥੋੜ੍ਹਾ ਬਹੁਤਾ ਆਪਣਾ ਘਰ ਦਾ ਜਿਹੜਾ ਵਾ ਮਤਲਬ ਲੋਨ ਤੋਂ ਜਿਹੜਾ ਕ ਰੋਟੀ ਪਾਣੀ ਦਾ ਸਰਕਲ ਜਿਹੜਾ ਚਲਾ ਸਕਣ। ਸੋ ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ, ਕੈਮਰਾਮੈਨ ਰਾਜਵਿੰਦਰ ਸਿੰਘ ਦੇ ਨਾਲ।